ਸਾਡੇ ਨਾਲ ਆ ਇੰਨੇ ਬੰਦੇ ਖੜੇ, ਕਈ ਵਾਰੀ ਅਸੀਂ ਸਾਲ ਸਾਲ ਗਿੱਦੜ ਵੀ ਨਹੀਂ ਜਾਂਦੇ, ਤੇ ਹੁਣ ਉਹਨੂੰ ਕਿੱਥੋਂ ਭਾਲਾਂਗੇ? ਮੈਨੂੰ ਐਂ ਕਿ ਗੋਆ ਜਾਵਾਂਗੇ ਅਸੀਂ।
ਬੰਬੇ ਕਹਿੰਦੇ ਫਿਲਮਾਂ ਬਣਾਉਂਦੇ ਆ।
ਆ ਮੈਂ ਮੈਂ ਉਹ ਉੱਥੇ ਫਿਰ ਸਾਡੇ ਤੇ ਫਿਰ ਜ਼ਮੀਨ ਦਾ ਕਿੱਲਾ ਵੇਚ ਕੇ ਫੇਰ ਜਾਣਾ ਪਿਆ ਕਰੂ ਉੱਥੇ।
ਅਕਾਲੀ ਦਲ ਦਾ ਫਿਰ ਇਸ ਤਰ੍ਹਾਂ ਹਾਲ ਕਿਉਂ ਹੋ ਗਿਆ?
ਲੋਕ ਬਦਲਾਅ ਚਾਹੁੰਦੇ, ਹਾਲ ਨੂੰ ਅਕਾਲੀ ਦਲ ਨੂੰ ਕਿਹੜਾ ਦਰੰਗ ਹੋ ਗਿਆ, ਨਾ ਲਗਵਾ ਹੋਇਆ ਉਹਨੂੰ।
ਨਹੀਂ, ਹੁਣ ਦੋ ਸੀਟਾਂ ਹੀ ਰਹਿ ਗਈਆਂ ਨਾ ਉਹਨਾਂ ਕੋਲੇ।
ਕਿਹਦੀਆਂ ਤੇ ਹੁਣ ਵੇਖੀ ਆਉਂਦੀਆਂ।
ਕਸੂਰ ਸਾਡੇ ਲੋਕਾਂ ਦਾ ਵੀ ਹੈਗਾ। ਤੇਰਾ ਜੀ ਕਰਦਾ ਚਿੱਟਾ ਖਾਣ ਨੂੰ? ਤੇਰੀ ਜਦੋਂ ਤੇਰੀ ਤੇ ਮੇਰੀ ਜੀਭ ਮੂਦੀ ਹੋਈ ਨਾ, ਉਦੋਂ ਖਾਵਾਂਗੇ ਚਿੱਟਾ। ਐ ਕੌਣ ਕਿਸੇ ਦੇ ਮੂੰਹ ਚ ਪਾਜੂ ਯਾਰ? ਸਾਡੀਆਂ ਆਪਦੀਆਂ ਕਰਤੂਤਾਂ ਮਾੜੀਆਂ।
ਨਸ਼ਾ ਤਾਂ ਰੁਕੂਗਾ Amritpal ਜਿੱਤਿਆ ਤਾਂ।
ਉਹ ਤਾਂ ਕਹਿੰਦੇ ਗਰਮ ਗੱਲਾਂ ਕਰਦਾ, ਪਾਰਟੀਆਂ ਕਹਿੰਦੀਆਂ,
ਗਰਮ ਤਾਂ ਕਰਦਾ ਯਾਰ, ਗਰਮੀ ਬਿਨਾਂ ਲੋਟੀ ਲੋਕ।
ਦੂਜੀਆਂ ਪਾਰਟੀਆਂ ਕਹਿੰਦੀਆਂ ਨਾ ਵੀ ਮਾਹੌਲ ਖਰਾਬ ਹੋਈ ਜੀ, Amritpal ਆ ਗਿਆ ਫਲਾਨਾ ਹੈ।
ਪ੍ਰਚਾਰ ਚੰਗਾ ਕਰਦਾ, ਅੰਮ੍ਰਿਤ ਛਕਾਉਂਦਾ ਲੋਕਾਂ ਨੂੰ।
ਨਾ ਤਾਂ ਚੁਰਾਸੀ ਦਾ ਮਸਲਾ ਹੱਲ ਹੋਵੇ, ਨਾ ਬੇਅਦਬੀ ਵਾਲਾ ਹੋਵੇ, ਨਾ ਐਸ ਵਾਈ ਐਲ ਨਹਿਰ ਦਾ ਹੋਵੇ। ਇਹ ਮੁੱਦੇ ਵੋਟਾਂ ਲੈਣ ਵਾਸਤੇ ਬਣਾਏ ਜਾਂਦੇ ਆ। ਉਹ ਤਾਂ ਉਹ ਮਾਰੇ ਗਏ, ਕੌਂਕੇ ਕਰਕੇ ਮਾਰਤੇ, ਔਰ ਜਿਹੜੇ ਡਿਬਰੂਗੜ੍ਹ ਛੱਡ ਆਉਂਦੇ, ਇਹਨਾਂ ਦਾ ਕੀ ਕਸੂਰ ਸੀ?
ਉਹ ਸਰਕਾਰਾਂ ਦਾ ਆਪਦਾ ਢਿੱਡ ਭਰਦੇ ਆ, ਸਾਨੂੰ ਕੋਈ ਨਹੀਂ ਦਿੰਦਾ। ਸਾਨੂੰ ਪੱਚੀ ਸੌ ਪੈਨਸ਼ਨ ਤੇ ਬਹੁਤ ਚਿਰ ਹੋ ਗਿਆ ਲੋਕਾਂ ਲਾਰੇ ਲਈ ਆਉਂਦੇ ਤੇ ਉਹੀ ਸੱਤ ਸੌ ਸਾਢੇ ਸੱਤ ਸੌ ਦੇ ਲਈ ਵੀਰੇ, ਹੁਣ ਪੰਦਰਾਂ ਸੌ ਹੋਈ ਹੈ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸੁਰਿੰਦਰਪਾਲ ਸਿੰਘ, ਤੁਸੀਂ ਦੇਖ ਰਹੇ ਹੋ R M B television ਤੇ ਅਸੀਂ ਪਹੁੰਚੇ ਹੋਏ ਹਾਂ ਲੋਕ ਸਭਾ ਹਲਕਾ Faridkot ਦੇ ਵਿੱਚ ਪੈਂਦਾ ਪਿੰਡ ਚੋਟੀਆਂ। ਅਸੀਂ ਸਮਝਾਂਗੇ ਇੱਥੋਂ ਵੀ ਕਿਹੜੀ ਪਾਰਟੀ ਬਾਰੇ ਇਹ ਲੋਕ ਕੀ ਸੋਚਦੇ ਨੇ, ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਕਿਵੇਂ ਦੇਖਦੇ ਨੇ, ਜੋ ਸਰਕਾਰਾਂ ਕੰਮ ਕਰਕੇ ਗਈਆਂ, ਰਾਜ ਕਰਕੇ ਗਈਆਂ, ਉਹਨਾਂ ਬਾਰੇ ਇਹਨਾਂ ਦੇ ਕੀ ਖਿਆਲ ਨੇ, ਗੱਲਬਾਤ ਕਰਾਂਗੇ। ਸਰਕਾਰ ਦੇ ਕੰਮ ਕਿਵੇਂ ਦੇਖਦੇ ਹੋ?
ਨਵੀਂ ਸਰਕਾਰ ਦਾ ਕੰਮ ਤਾਂ ਜਾ ਬਾਈ ਯਾਰ।
ਹੈ ਨਹੀਂ ਸਰਕਾਰ ਕਹਿੰਦੀ ਵੀ।
ਹਾਂ, ਮੈਂ ਦੱਸਦਾ ਤੈਨੂੰ, ਸੁਣ ਲੈ ਮੇਰੀ ਗੱਲ। ਅਕਾਲੀਆਂ ਦਾ ਤਾਂ ਪੰਚਾਇਤ ਮੈਂਬਰ ਤੇ ਦੂਜੀਆਂ ਸਰਕਾਰਾਂ ਦਾ ਐਮਐਲਏ ਇੱਕ ਬਰੋਬਰ ਹੈ।
ਅੱਛਾ,
ਹਾਂ, ਇੱਕ ਅਕਾਲੀ ਤਾਂ ਐਂ ਸਿਰ ਤੇ ਪੂਰਾ ਹੱਥ ਰੱਖਦੇ ਆ ਵਰਕਰ ਦੇ ਆਪਦੇ ਤੇ, ਤੇ ਦੂਜੇ ਤਾਂ ਇਹਨਾਂ ਨੂੰ ਅੱਧਿਆਂ ਨੂੰ ਐ ਆਮ ਵਾਲਿਆਂ ਨੂੰ ਹੁਣ ਐ ਪੁੱਛ ਲੈ ਵੀ ਮੁਨਸ਼ੀ ਦਾ ਕਮਰਾ ਕਿਹੜੇ ਪਾਸੇ।
ਤੇ ਭਗਵੰਤ ਮਾਨ ਭਗਵੰਤ ਤੇ ਕਾਂਗਰਸ ਦਾ ਕਿਵੇਂ ਦੇਖਦੇ ਹੋ?
ਕਾਂਗਰਸ 'ਚ ਵੀ ਉਹੀ ਹਾਲ ਆ ਭਰਾਵਾ। ਮੈਂ ਕਾਂਗਰਸ 'ਚ ਰਹਿ ਗਿਆ।
ਅੱਛਾ
ਹਾਂ, ਛਿੱਤਰ ਖਾਣੀ ਹੈ, ਕੋਈ ਨਹੀਂ ਪੁੱਛਦਾ। ਹਾਂ ਆਹੋ, ਹੁਣ ਜਮਾਂ ਇੱਛਾ ਜਮਾਂ ਹੈ ਨਹੀਂ ਨਾ ਸਰਕਾਰ, ਹੈ ਨਹੀਂ ਨਾ ਸਰਕਾਰ, ਜਮਾਂ ਇੱਛਾ ਲਈਦੀਆਂ।
ਅੱਛਾ, ਹਾਂ, ਅੱਛਾ, ਉਦੋਂ ਕੋਈ ਪੁੱਛ ਪ੍ਰਤੀਤ ਨਹੀਂ ਵਰਕਰਾਂ ਦੀ ਕਾਂਗਰਸ ਵਾਲੇ,
ਹਾਂ, ਕਿਹੜੀ ਮੈਂ ਕਿਹਾ ਸੀ ਕੋਟੀ ਖਾਧੀ, ਇੱਥੇ ਬੋਲ ਕੇ ਜਾ ਵੜਦੇ ਸੀ ਤੇ ਆ ਥਾਣੇਦਾਰ ਨੂੰ ਤੜਕੇ ਸਾਨੂੰ ਚੱਕ ਲੈਂਦਾ ਸੀ ਉਹ।
ਕਾਂਗਰਸ ਦੇ ਰਾਜ 'ਚ।
ਤੇ ਹੋਰ ਸਾਨੂੰ ਕੋਈ ਨਹੀਂ ਪੁੱਛਦਾ।
ਅੱਛਾ ਜੀ,
ਤੇ ਹੁਣ ਭਾਵੇਂ ਕੁਛ ਕਰੀ ਜਾਏ ਇੱਥੇ ਤੇ ਕੋਈ ਨਹੀਂ ਪੁੱਛਦਾ, ਭਾਵੇਂ ਹੈ ਹੀ ਨਹੀਂ ਸਰਕਾਰ। ਇੰਨਾ ਫਰਕ ਹੈ ਇਹਦਾ ਅਕਾਲੀ ਸਰਕਾਰ ਦਾ ਤੇ ਇਹਨਾਂ ਦਾ।
ਅੱਛਾ
ਆਹੋ, ਅਸੀਂ ਤਾਂ ਬਦਲੇ ਹੀ ਨਹੀਂ, ਭਾਵੇਂ ਕੁਛ ਹੋ ਜੇ ਨਾ।
ਅੱਛਾ, ਬੀਜੇਪੀ ਦਾ ਕਿਵੇਂ ਲੱਗਦਾ?
ਬੀਜੇਪੀ ਤਾਂ ਉਹ ਤਾਂ ਨਾਲੇ ਆਪ ਮਰੂ, ਨਾਲ ਲੋਕਾਂ ਨੂੰ ਮਾਰੂ, ਤੇ ਹੋਰ ਕੀ ਹੈ?
ਹੂੰ,
ਨਹੀਂ ਹਾਂ, ਨਾਲੇ ਆਪ ਮਰੂ, ਨਾਲੇ ਉਹ ਲੋਕਾਂ ਨੂੰ ਮਾਰੂਗੀ।
ਅੱਛਾ,
ਬੀਜੇ ਦਾ ਵੀ ਗਿਆ, ਉਹਨਾਂ ਵਿਚਾਰਿਆਂ ਨੂੰ ਛੱਡਤਾ ਹਜ਼ਾਰ ਹੋਣ ਵਾਸਤੇ ਲੋਕਾਂ ਦਾ।
ਹੂੰ
ਉਹ ਤਾਂ ਮੈਨੂੰ ਲੱਗਦਾ ਰਾਤ ਨੂੰ ਦੂਜੀਆਂ ਟੀਕੇ ਲਵਾ ਕੇ ਗੋਲੀਆਂ ਨਾਲ ਤਾਂ ਨੀਂਦ ਆਉਂਦੀ ਨਹੀਂ ਹੋਣੀ, ਹਿੱਕ ਤੇ ਚੜੀ ਜਾਂਦੇ ਸਾਰੇ ਲੋਕ।
ਹੂੰ ਉਹ ਤਾਂ ਕਹਿੰਦਾ ਮਿੰਤ ਰਾਜ ਮਿੰਤ ਬਣਾਤਾ ਮੈਨੂੰ ਤਾਂ ਹੰਸ ਰਾਜ ਹੰਸ ਤੋਂ।
ਬਣਾਇਆ ਨਾ ਬੰਨ
ਕੀ ਪਤਾ ਵਿੱਚੇ ਅੱਖੀ ਜਾਂਦੇ ਹੰਸਰਾਜ ਤੋਂ ਕਾਂ ਬਣਾਤਾ।
ਹੈਂ?
ਕੀ ਉਹ ਵਿੱਚ ਆ ਜਾਂਦਾ ਹੰਸਰਾਜ ਤੋਂ ਕਾਂ ਬਣਾਤਾ।
ਅੱਛਾ, ਤੇ ਇੱਥੇ ਤਾਂ Karamjeet Anmol ਦਾ ਵਿਰੋਧ ਹੋ ਰਿਹਾ ਤੁਹਾਡੇ Faridkot ਏਰੀਆ 'ਚ।
ਹੂੰ। ਤੇ ਹੋਣਾ ਹੀ ਆ ਉਹ। Karamjeet Anmol ਦਾ ਨਹੀਂ ਹੁੰਦਾ, ਪਾਰਟੀ ਦਾ ਹੁੰਦਾ ਹੈ।
ਹੂੰ। ਕਿਉਂ?
Karamjeet Anmol ਨੂੰ ਕਿਹਨੇ ਹੁਣ ਤਾਈਂ ਤੱਕ ਉਹਨੂੰ ਜਾਣਦਾ ਨਹੀਂ ਸੀ ਕੋਈ, ਉਹ ਤਾਂ ਬੀਜੇਪੀ ਦਾ ਹੁੰਦਾ ਹੈ। ਉਹਨੂੰ ਵਿਚਾਰੇ ਨੇ ਕਿਹੜਾ ਕੋਈ ਛੋਲੇ ਮੱਧ ਤੇ
ਆ ਆਮ ਦਾ ਕਰਮਜੀਤ।
ਆਮ ਵਾਲਿਆਂ ਦਾ ਪਾਰਟੀ ਦਾ ਵਿਰੋਧ ਹੁੰਦਾ ਨਾ, ਸਮਝਿਆ ਨਹੀਂ ਯਾਰ।
ਹਾਂ।
ਜਦੋਂ ਕੋਈ ਐ ਆਉਂਦਾ ਨਾ, ਕੋਈ ਕੋਈ ਵੀ ਲੀਡਰ ਆਉਂਦਾ ਹੈ, ਪਾਰਟੀ ਕਰਕੇ ਹੀ ਪ- ਮਗਰ ਪੈਂਦੇ ਆ ਨਾ।
ਹੂੰ, ਉਹ ਬ- ਜਾਣਦੇ ਤੁਸੀਂ ਕਿਉਂ ਨਹੀਂ?
ਠੀਕ, ਇਹ ਤਾਂ ਗੱਲ ਮੰਨਦੇ ਹੋ ਤੁਸੀਂ?
ਉਹ ਕਹਿੰਦਾ ਐਕਟਰ ਸਾਰੇ ਜਾਣਦੇ ਆ ਉਹਨੂੰ Karamjeet Anmol ਨੂੰ।
ਕਿਹਨੂੰ? ਨਹੀਂ ਯਾਰ, ਐ ਨਹੀਂ, ਉਹ ਛੱਡ ਤੂੰ, ਰਾਜਨੀਤੀ ਤੌਰ ਤੇ ਆਣਾ ਮੈਂ ਤੈਨੂੰ, ਰਾਜਨੀਤੀ ਤੌਰ ਤੇ ਆਣਾ ਮੈਂ ਤੈਨੂੰ।
ਹੂੰ। ਅੱਛਾ, ਐਕਟਰ ਜਿਹੜੇ ਖੜੇ ਹੁੰਦੇ ਆ ਅਦਾਕਾਰ, ਇਹ ਠੀਕ ਹੈ ਅਹ ਰਾਜਨੀਤੀ 'ਚ ਜਦੋਂ ਖੜੇ ਹੁੰਦੇ ਆ, ਕਹਿੰਦੇ ਚਲੇ ਜਾਂਦੇ ਆ ਛੱਡ ਕੇ, ਹੋਰ ਹੋ ਜਾਂਦਾ।
ਸਾਡੇ ਨਾਲ ਆ ਇੰਨੇ ਬੰਦੇ ਖੜੇ, ਕਈ ਵਾਰੀ ਅਸੀਂ ਸਾਲ ਸਾਲ ਗਿੱਦੜ ਵੀ ਨਹੀਂ ਜਾਂਦੇ, ਤੇ ਹੁਣ ਉਹਨੂੰ ਕਿੱਥੋਂ ਭਾਲਾਂਗੇ?
ਅੱਛਾ,
ਮੈਨੂੰ ਐਂ ਕਿ ਗੋਆ ਜਾਵਾਂਗੇ ਅਸੀਂ, ਦੱਸੋ।
ਬੰਬੇ ਕਹਿੰਦੇ ਫਿਲਮਾਂ ਬਣਾਉਂਦੇ ਆ।
ਆ ਮੈਂ ਮੈਂ ਉਹ ਉੱਥੇ ਫਿਰ ਸਾਡੇ ਤੇ ਫਿਰ ਜ਼ਮੀਨ ਦਾ ਕਿੱਲਾ ਵੇਚ ਕੇ ਫੇਰ ਜਾਣਾ ਪਿਆ ਕਰੂ ਉੱਥੇ। ਆਹ ਅਤੇ ਹੋਰ।
ਅੱਛਾ, ਨਵੀਂ ਸਰਕਾਰ ਦੇ ਕੰਮ ਵਧੀਆ ਲੱਗਦੇ ਕੋਈ ਆਪ ਵਾਲਿਆਂ ਦੇ?
ਕਿਹਦੇ ਆ ਹੁਣ ਦੱਸ ਦੱਸੀ ਜਾਂਦੇ, ਸਾਨੂੰ ਤਾਂ ਕੋਈ ਵਧੀਆ ਨਹੀਂ ਲੱਗਦਾ
ਨੌਕਰੀਆਂ ਦਿੱਤੀਆਂ ਕਹਿੰਦੇ ਸੀ ਬਿਨਾਂ ਸਿਫਾਰਸ਼ ਤੋਂ, ਬਿਨਾਂ ਰਿਸ਼ਵਤ ਤੋਂ,
ਨਾ, ਸਾਡੇ ਪਿੰਡ 'ਚ ਤਾਂ ਹੈ ਨਹੀਂ ਨਾ, ਨਾ ਨਾ ਕੋਈ ਨੌਕਰੀ ਹੈ ਨਹੀਂ ਗੀ। ਪਹਿਲਾਂ ਵਾਲਿਆਂ ਨੂੰ ਵੀ ਨਹੀਂ ਇਹਨਾਂ ਨੂੰ ਤਨਖਾਹ ਦਿੱਤੀ ਜਾਂਦੀ।
ਬਿਜਲੀ ਫ੍ਰੀ ਦਿੱਤੀ ਹੈ ਕਿਸਾਨਾਂ ਨੂੰ।
ਕਿਹਨੂੰ? ਕਿਸਾਨਾਂ ਨੂੰ ਬਾਦਲ ਸਾਹਿਬ ਨੇ ਦਿੱਤੀ ਸੀ।
ਹੁਣ ਕਹਿੰਦੇ ਵੀ ਜਦੋਂ ਮਰਜ਼ੀ ਸੁੱਚ ਛੱਡੋ ਤੇ ਬਿਜਲੀ ਨਾਲ ਨਾਲ।
ਜੇ ਜੇ ਉਹਨਾਂ ਨੇ ਗ੍ਰਿਡ ਲਾਏ ਸਾਰਾ ਕੁਝ, ਬਿਜਲੀ ਫੇਰ ਹੀ ਆਈ, ਇਹਨਾਂ ਨੇ ਕਿਹੜਾ ਘਰੋਂ ਦੇਤੀ?
ਅਕਾਲੀ ਦਲ ਦਾ ਫਿਰ ਇਸ ਤਰ੍ਹਾਂ ਹੱਲ ਕਿਉਂ ਹੋ ਗਿਆ ਅਕਾਲੀ ਦਲ ਦਾ?
ਕਿਹਦਾ ਕਿਵੇਂ ਲੋਕ ਬਦਲਾਅ ਚਾਹੁੰਦੇ, ਹਾਲ ਨੂੰ ਅਕਾਲੀ ਦਲ ਨੂੰ ਕਿਹੜਾ ਦਰੰਗ ਹੋ ਗਿਆ ਨਾ ਲਗਵਾ ਹੋਇਆ ਉਹਨੂੰ।
ਨਹੀਂ, ਹੁਣ ਦੋ ਸੀਟਾਂ ਹੀ ਰਹਿ ਗਈਆਂ ਨਾ ਉਹਨਾਂ ਕੋਲੇ ਵਿਧਾਨ ਸਭਾ 'ਚ।
ਕਿਹਦੀਆਂ? ਤੇ ਹੁਣ ਵੇਖੀ ਆਉਂਦੀਆਂ, ਹੁਣ ਵੇਖੀ ਆਉਂਦੀਆਂ।
ਅੱਛਾ, ਬੇਅਦਬੀ ਵਾਲੇ ਮਸਲੇ ਦਾ ਤੁਸੀਂ ਕਿਵੇਂ ਦੇਖਦੇ ਹੋ?
ਬੇਅਦਬੀ ਤਾਂ ਉਹਨਾਂ ਨੇ ਤਾਂ ਕਰਾਈ ਨਹੀਂ।
ਸਰਕਾਰ ਦਾ ਫਰਜ਼ ਹੁੰਦਾ ਫੜਨ ਵਾ- ਫੜਨ ਦਾ।
ਹਾਂ, ਉਹਦੇ ਜਦੋਂ ਫੜਦੇ ਉਦੋਂ ਕਹਿੰਦੇ ਵੀ ਉਹ ਇਹ ਕੇਸ ਹੀ ਸੀਬੀਆਈ ਨੂੰ ਦਿਓ, ਉਹਨਾਂ ਨੂੰ ਦੇਤਾ, ਪਰ ਪੰਜਾਬ ਸਰਕਾਰ ਦੇ ਵਾਸੀ ਨਹੀਂ ਰਹਿ ਗਿਆ ਸੀ।
ਅੱਛਾ, ਉਹ ਤਾਂ ਕਾਂਗਰਸ ਸਰਕਾਰ ਦਾ ਫਰਜ਼ ਹੁੰਦਾ ਬੰਦੇ ਫੜਨ ਦਾ।
ਤੇ ਸਰਕਾਰ ਇਹਨਾਂ ਨੇ ਆਪਣਾ ਕੈਪਟਨ ਕਹਿੰਦਾ ਸੀਗਾ ਮੈਂ ਚਾਰ ਮਹੀਨਿਆਂ ਚ ਗੁਟਕਾ ਸਾਹਿਬ ਦੀ ਸਹੁੰ ਖਾਧੀ ਸੀ ਉਹਨੇ, ਤੇ ਮੈਂ ਬੇਅਦਬੀ ਨੂੰ ਐਂ ਕਰ ਦੂੰ, ਕੀ ਕਰਿਆ ਉਹਨੇ?
ਨਵੀਂ ਸਰਕਾਰ ਨੇ ਤੇ ਤਿੰਨੇ ਇੱਕੋ ਹੀ ਹੋ ਗਈਆਂ, ਅਕਾਲੀ ਦਲ, ਕਾਂਗਰਸ।
ਨਵੀਂ ਨੇ ਵੀ ਇਹੀ ਕੰਮ ਕਿਹਾ ਸੀ।
ਹਾਂ
ਨਾ ਤਾਂ ਚੁਰਾਸੀ ਦਾ ਮਸਲਾ ਹੱਲ ਹੋਵੇ, ਨਾ ਬੇਅਦਬੀ ਵਾਲਾ ਹੋਵੇ, ਨਾ ਐਸ ਵਾਈ ਐਲ ਨਹਿਰ ਦਾ ਹੋਵੇ, ਇਹ ਮੁੱਦੇ ਵੋਟਾਂ ਲੈਣ ਵਾਸਤੇ ਬਣਾਏ ਜਾਂਦੇ ਆ।
ਹਾਂ।
ਨੌਕਰੀਆਂ ਦੇ ਦਿੱਤੀ ਹੈ, ਦੋ ਸਾਲਾਂ 'ਚ ਕੋਈ ਵੈਕੈਂਸੀ ਕੱਢੀ?
ਹੂੰ।
ਤੁਸੀਂ ਤਾਂ ਪੱਤਰਕਾਰ ਹੈ।
ਬੋਰਡ ਲੱਗਿਆ, ਮੁੱਖ ਮੰਤਰੀ ਸਾਹਿਬ ਦਾ ਵਿਸ਼ਵਾਸ ਤਾਂ ਕਰ ਹੀ ਸਕਦੇ ਨਾ ਆਪਾਂ।
ਮੈਂ ਨਾ ਵਿਸ਼ਵਾਸ ਤਾਂ ਮੇਰਾ, ਮੈਂ ਵੀ ਲਾ ਦੂੰਗਾ ਜੀ, ਮੈਂ ਆਹ ਕੰਮ ਕਰੂੰਗਾ, ਆਹ ਕਰਤੇ ਜੀ ਕਰ ਦੂੰ।
ਫਿਰ ਉਹ ਆਪਣਾ ਹੈੱਡ ਆ ਸਟੇਟ ਦਾ, ਫਿਰ ਇੰਨਾ ਕੁ ਵਿਸ਼ਵਾਸ ਤਾਂ ਕਰਨਾ ਪੈਂਦਾ ਹੀ।
ਮੁਲਾਜ਼ਮ ਸਾਰੇ ਖਿਲਾਫ ਹੈ। ਕੋਈ ਬਾਰਾਂ ਪਰਸੈਂਟ ਡੀਏ ਰਹਿੰਦਾ, ਉਹ ਨਹੀਂ ਦਿੱਤਾ।
ਹੂੰ।
ਤੇਈ ਮਹੀਨੇ ਦੀ ਕਿਸ਼ਤਾਂ ਉਹ ਨਹੀਂ ਦਿੱਤੀਆਂ ਕਿਸੇ ਨੇ ਹਜੇ। ਪਹਿਲਾਂ ਕਾਂਗਰਸ ਨੇ ਦਿੱਤੀਆਂ, ਹੁਣ ਇਹਨਾਂ ਨੇ ਦਿੱਤੀਆਂ।
ਅਕਾਲੀ ਦਲ ਵੇਲੇ ਮਿਲਦੀਆਂ ਸੀ?
ਅਕਾਲੀ ਦਲ ਨੂੰ ਵੀ ਮਿਲਦੀਆਂ ਪਹਿਲਾਂ, ਉਦੋਂ ਪਹਿਲਾਂ ਤਾਂ ਮਿਲਦੀਆਂ, ਸੱਤਰ ਸਾਲ ਮਿਲਦੀਆਂ ਰਹੀਆਂ, ਸੱਤਰ ਸਾਲ ਲਗਾਤਾਰ ਛੇ ਮਹੀਨੇ ਤੋਂ ਮਹਿੰਗਾਈ ਭੱਤਾ ਮਿਲਦਾ ਸੀ।
ਬੰਦ ਕਦੋਂ ਹੋਈਆਂ? ਬੰਦ ਕਦੋਂ ਹੋਇਆ ਇਹ?
ਜਦੋਂ ਤੋਂ ਮਨਪ੍ਰੀਤ ਨੇ ਖਜ਼ਾਨਾ ਮੰਤਰੀ ਤੋਂ ਬਾਅਦ, ਮਤਲਬ ਜਦੋਂ ਦੋ ਸਾਲ ਰਹਿੰਦੇ ਸੀਗੇ ਵੀ ਸੱਤ ਕਿਸ਼ਤਾਂ।
ਉਹ ਤਾਂ ਕਹਿੰਦੇ ਸਭ ਤੋਂ ਸਿਆਣਾ ਖਜ਼ਾਨਾ ਮੰਤਰੀ ਸੀ।
ਮੈਂ ਨਾ ਸਾਰੇ ਸਿਆਣੇ ਆ, ਕਮਲਾ ਕੋਈ ਨਹੀਂ ਗਾ।
ਹੂੰ
ਮੁਲਾਜ਼ਮ ਕਮਲੇ ਆ ਜਿਹੜੇ ਰੋਜ਼ ਧਰਨਾ ਲਾਉਂਦੇ ਆ, ਰੋਜ਼ ਵਿਚਾਰੀ ਉਹ ਨਹਿਰ 'ਚ ਡੁੱਬ ਕੇ ਮਰ ਗਈ, ਜਿਹੜੇ ਟੈਂਕੀ ਤੇ ਚੜ੍ਹੇ ਨੂੰ ਛੇ ਮਹੀਨੇ ਹੋ ਗਏ, ਉਹ ਕਮਲਾ ਹੈ?
ਹੂੰ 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 ਹੂੰ
ਕਿਸੇ ਮੰਗਦੀ ਖਾਤਰ ਬੈਠਾ ਜੀ, ਨੌਕਰੀ ਮਿਲਦੀ ਹੁੰਦੀ ਉਹਨੂੰ ਨਾ ਦਿੱਤੀ।
ਤਰਤਾਲੀ ਹਜ਼ਾਰ ਨੌਕਰੀ ਦਿੱਤੀ, ਉਹਨੂੰ ਇਕੱਲੇ ਨੂੰ ਦਿੱਤੀ ਜਾਂ ਹੋਰ ਕੀ ਉਹਦੇ 'ਚ ਕੀ?
ਹੂੰ।
ਉਹ ਸਰਕਾਰਾਂ ਦਾ ਆ- ਆਪਦਾ ਢਿੱਡ ਭਰਦੇ ਆ, ਸਾਨੂੰ ਕੋਈ ਨਹੀਂ ਦਿੰਦਾ। ਸਾਨੂੰ ਪੱਚੀ ਸੌ ਪੈਨਸ਼ਨ ਤੇ ਬਹੁਤ ਚਿਰ ਹੋ ਗਿਆ ਲੋਕਾਂ ਲਾਰੇ ਲਈ ਆਉਂਦੇ ਤੇ ਉਹੀ ਸੱਤ ਸੌ ਸਾਢੇ ਸੱਤ ਸੌ ਦੇ ਲਈ ਵੀਰੇ, ਹੁਣ ਪੰਦਰਾਂ ਸੌ ਹੋਈ ਹੈ।
ਅੱਛਾ।
ਇਹ ਆਪਦਾ ਢਿੱਡ ਭਰਦੇ ਆ, ਸਾਡੇ ਵਰਗਿਆਂ ਨੂੰ ਕਿੱਥੋਂ ਦਿੰਦੇ ਆ ਗਰੀਬਾਂ ਨੂੰ?
ਅੱਛਾ।
ਸਾਡੇ ਸਾਡੇ ਗਰੀਬਾਂ ਨੂੰ ਕਿੱਥੋਂ ਦਿੰਦੇ ਆ?
ਅੱਛਾ, ਉਹ ਇਹ ਤਾਂ ਕਹਿੰਦੇ ਅਸੀਂ ਆਮ ਘਰਾਂ ਦੇ ਮੁੰਡੇ ਕੁੜੀਆਂ, ਆਪ ਵਾਲੇ ਕਹਿੰਦੇ।
ਤੇ ਮੁੰਡੇ ਕੁੜੀਆਂ ਤਾਂ ਸਾਡੇ ਆਪ ਆਪਦੇ ਨੌਕਰੀਆਂ ਦੇ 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 ਕੇ ਦੇ ਕੇ ਪੰਜ ਪੰਜ ਚਾਰ ਚਾਰ ਸੌ ਰੱਖ ਲੈਂਦੇ ਆ। ਕਿਉਂ ਮਿੱਠੀਆਂ ਗੋਲੀਆਂ ਵੀ ਦੇਣੀਆਂ ਸਾਨੂੰ?
ਚਾਲੀ ਹਜ਼ਾਰ ਨੌਕਰੀਆਂ ਦਿੱਤੀਆਂ ਕਹਿੰਦੇ ਨਵੀਂ ਸਰਕਾਰ ਨੇ।
ਹੁਣ ਦੇ ਦਿੱਤੀਆਂ ਹੋਣੀਆਂ ਭਾਈ, ਅਸੀਂ ਤਾਂ ਆਖੜਿਆ ਸੋਟੀ ਲਈ।
ਨਹੀਂ, ਤੁਹਾਡੀ ਤਾਂ ਉਮਰ ਹੀ ਨਹੀਂ ਨੌਕਰੀ ਵਾਲੀ ਹੁਣ।
ਤੇ ਸਾਨੂੰ ਤਨਖਾਹ ਦਾ ਪੈਨਸ਼ਨ ਪੁਲਸਨ ਦਾ ਵਧਾ ਸਕਦੇ ਆ।
ਕਿੰਨੀ ਪੈਨਸ਼ਨ ਹੋਣੀ ਚਾਹੀਦੀ ਹੈ?
ਹੈਂ?
ਕਿੰਨੀ ਪੈਨਸ਼ਨ ਹੋਣੀ ਚਾਹੀਦੀ ਹੈ?
ਹੁਣ ਢਿੱਡ ਦਾ ਭਰਦਾ ਨਹੀਂ ਸਾਡੇ, ਜਿਹੜੀ ਮੇਰੀ ਚਾਰ ਹਜ਼ਾਰ ਦੀ ਪੰਜ ਹਜ਼ਾਰ ਦੀ ਦਵਾਈ ਲੱਗਦੀ ਹੈ, ਇੰਨਾ ਦਾ ਪੰਜ ਚਾਰ ਹਜ਼ਾਰ ਤਾਂ ਹੋਵੇ।
ਹੂੰ।
Karamjeet Anmol ਸਾਡੇ ਪਿੰਡ ਦਸ ਪੰਦਰਾਂ ਦਿਨ ਹੋ ਗਏ ਪਹਿਲਾਂ ਆਇਆ ਸੀਗਾ।
ਅੱਛਾ।
ਇੱਥੇ ਐਂ ਬੈਠੇ ਜਿਵੇਂ ਉਵੇਂ ਆਇਆ ਸੀ, ਇੱਥੋਂ ਦੀ ਐਂ ਟੱਪਿਆ, ਹੱਥ ਖੜਾ ਕਰਕੇ ਇੱਥੇ ਧਰਮਸ਼ਾਲਾ 'ਚ ਆਉਣਾ ਸੀਗਾ, ਉਵੇਂ ਹੀ ਲੈ ਗਿਆ।
ਹੂੰ। ਹੂੰ।
ਵੀ ਹੱਕ ਬਣਦਾ ਉਹਦਾ ਵੀ ਜਦੋਂ ਇੱਥੇ ਇੰਨੇ ਬੰਦੇ ਬੈਠੇ ਆ, ਗੱਡੀ ਉੱਥੇ ਠੱਲ ਕੇ ਮਿਲ ਕੇ ਸਾਰਿਆਂ ਨੂੰ ਜਾਣ ਦਾ ਫੇਰ ਹੱਕ ਬਣਦਾ।
ਅੱਛਾ, ਸੀਰੀਅਸ ਨਹੀਂ ਲਿਆ?
ਹੂੰ। ਨਾ ਵੀ ਆਏ ਐਂ ਟੱਪ ਗਏ, ਬਸ ਗੱਲ ਖਤਮ।
ਕਿਹਦਾ ਹੱਥ ਚੱਕ ਤਾਂ ਸਮਝ ਆਵੇ ਵੋਟਾਂ ਤਾਂ ਪੱਕੀਆਂ ਹੀ ਹੈ।
ਵੋਟਾਂ ਹੁਣ ਕਾਰ ਗੱਡੀ 'ਚ ਬੈਠਣ ਨੂੰ ਅਗਲਾ ਵੋਟਾਂ ਥੋੜ੍ਹੀ ਪਊ। ਆ ਪੰਚਾਇਤੀ ਸਾਥ ਆ, ਕੋਈ ਵੀ ਆ ਲੀਡਰ ਆ, ਕੋਈ ਵੀ ਆ, ਕਿਸੇ ਮਰਜ਼ੀ ਆਉਣਾ ਹੋਵੇ, ਪਤਾ ਵੀ ਇੱਥੇ ਚਾਰ ਬੰਦੇ ਬੈਠੇ ਆ, ਉੱਥੋਂ ਠੱਲ ਕੇ ਗੱਡੀ ਆ ਕੇ ਹੱਥ ਮਿਲਾ ਕੇ ਸਾਰਾ ਕੁਛ ਗੱਲਬਾਤ ਕਰਕੇ ਇੱਥੇ ਵੀ ਜਾ ਸਕਦਾ। ਜ਼ਰੂਰੀ ਥੋੜ੍ਹੀ ਹੈ ਵੀ ਜਿੱਥੇ ਸੱਦਿਆ ਉੱਥੇ ਉੱਥੇ ਹੀ ਜਾਣਾ ਆਪਾਂ।
ਕਾਂਗਰਸ ਦੇ ਉਮੀਦਵਾਰ ਨੂੰ ਜਾਣਦੇ ਤੁਸੀਂ?
ਨਹੀਂ ਜੀ, ਆਪਾਂ ਨਹੀਂ ਜਾਣਦੇ।
ਅਕਾਲੀ ਦਲ ਦੇ ਨੂੰ ਜਾਣਦੇ ਨਹੀਂ?
ਨਹੀਂ ਜੀ,
ਬੀਜੇਪੀ ਦੇ ਨੂੰ, ਹੰਸ ਰਾਜ ਹੰਸ ਨੂੰ?
ਉਹਨਾਂ ਨੂੰ ਤਾਂ ਪਿੰਡਾਂ 'ਚ ਵੜਨ ਹੀ ਨਹੀਂ ਦਿੱਤਾ ਜਾਂਦਾ।
ਅੱਛਾ, ਇੱਥੇ ਵਿਰੋਧ ਹੋਇਆ ਸੀ।
ਹੂੰ। ਹਾਂ।
ਨਵੀਂ ਸਰਕਾਰ ਦੇ ਕੰਮ ਕਿਵੇਂ ਦੇਖਦੇ ਹੋ?
ਨਾ ਜੀ, ਮੈਂ ਕਹਿਣਾ ਜਦੋਂ ਸਹੁੰ ਚੁੱਕ ਸਮਾਗਮ ਵੀ ਨਹੀਂ ਹੋਇਆ ਸੀ, ਜਦੋਂ ਦੇ ਉਹਨਾਂ ਦੀ ਕੋਠੀ ਮੂਹਰੇ ਧਰਨੇ ਲੱਗੇ ਜਾ ਰਹੇ ਆ। ਕਨੈਕਟਰੀ ਕਰਦਾ ਮੈਂ, ਠੀਕ ਹੈ, ਮਹੀਨੇ 'ਚੋਂ ਪੱਚੀ ਦਿਨ ਸਿੱਧਾ ਰਾਹ ਚਾਲੂ ਹੁੰਦਾ, ਠੀਕ ਹੈ।
ਕਿਹੜਾ? ਪਟਿਆਲੇ ਵਾਲਾ, ਸੰਗਰੂਰ ਵਾਲਾ?
ਹਾਂ, ਸੰਗਰੂਰ ਵਾਲਾ ਪੰਜ, ਉਹਦੇ ਕਹਿਣ ਨੂੰ ਪੱਚੀ ਦਿਨ ਬੰਦ ਆ, ਪੰਜ ਦਿਨ ਉਹ ਸਹੀ ਰਸਤਾ ਚੱਲਦਾ, ਪੱਚੀ ਦਿਨ ਧਰਨੇ ਹੁੰਦੇ ਉੱਥੇ।
ਹੂੰ। ਅੱਛਾ।
ਹੋਰ ਦੱਸੋ, ਪਬਲਿਕ ਖਰਾਬ ਹੁੰਦੀ ਹੈ ਕਿ ਨਹੀਂ ਹੁੰਦੀ?
ਹੂੰ।
ਦੱਸੋ।
ਧਰਨੇ ਕਹਿੰਦੇ ਪਹਿਲਾਂ ਵੀ ਲੱਗਦੇ ਸੀ।
ਪਹਿਲਾਂ ਪਹਿਲਾਂ ਲੱਗਦੇ ਸੀ, ਹਰੇਕ ਸਰਕਾਰ 'ਚ ਧਰਨੇ ਲੱਗਦੇ ਆਏ ਆ, ਉਦੋਂ ਲੱਗਦੇ ਆ ਜਦੋਂ ਮੰਨ ਕੇ ਚਲੋ ਵੋਟਾਂ ਦਾ ਟਾਈਮ ਆਉਂਦਾ, ਸਾਲ ਛੇ ਮਹੀਨੇ ਉਦੋਂ ਧਰਨੇ ਲੱਗਦੇ ਆ।
ਹੂੰ।
ਇਹਨਾਂ ਨੇ ਹਜੇ ਸਹੁੰ ਨਹੀਂ ਚੁੱਕੀ, ਉਦੋਂ ਪਹਿਲਾਂ ਦੇ ਧਰਨੇ ਲੱਗੀ ਜਾਂਦੇ ਆ।
ਅੱਛਾ, ਇਹ ਤਾਂ ਕਹਿੰਦੇ ਆਮ ਘਰਾਂ ਦੇ ਮੁੰਡੇ ਅਸੀਂ ਹੈਗੇ ਆ।
ਹੂੰ। ਯਾਰ ਆਮ ਘਰਾਂ ਦੇ ਮੁੰਡੇ ਤਾਂ ਹੈਗੇ, ਕੋਈ ਕੰਮ ਤਾਂ ਕੀਤਾ ਨਹੀਂ ਇਕੱਲਾ ਬਿਜਲੀ ਤੋਂ ਇਲਾਵਾ। ਹੈਂ, ਸਾਡੇ ਪਿੰਡ ਤਾਂ ਕਿਸੇ ਨੂੰ ਨਹੀਂ ਮਿਲੀ।
ਨੌਕਰੀਆਂ ਤੇ ਚਾਲੀ ਹਜ਼ਾਰ। ਉਹ ਫਿਰ ਬ- ਬ- ਵੰਡੇ ਸਿਰ ਹੀ ਆਉਣਗੇ।
ਵੰਡੇ ਸਿਰ ਵੀ ਆਉਣਗੀਆਂ, ਪਰ ਚਲੋ ਮੰਨਦੇ ਹਾਂ ਵੀ ਐਜੂਕੇਸ਼ਨ ਦੇ ਆਧਾਰ 'ਤੇ ਹੁੰਦੀ ਆ।
ਵੋਟਾਂ ਝਾੜੂ ਵਾਲਿਆਂ ਨੂੰ ਪਾਉਣੀਆਂ।
ਅੱਛਾ।
ਕੰਮ ਇਹਨਾਂ ਦੇ ਸਾਰੇ ਹੀ ਵਧੀਆ, ਇੱਕ ਵੀ ਨਹੀਂ ਮਾੜਾ ਹੈ ਕੋਈ।
ਅੱਛਾ। ਅੱਛਾ, ਤੇ ਕੰਮ ਤਾਂ ਦੂਜੇ ਵੀ ਕਹਿੰਦੇ ਸੀ ਬਹੁਤ ਚੰਗਾ ਕੀਤਾ।
ਪਹਿਲਾਂ ਤਾਂ ਲੋਕਾਂ ਦਾ ਉਹਨੇ ਕਿੱਥੇ ਛੇ ਸੌ ਯੂਨਿਟ ਕਿਹਨੂੰ ਮਾਫ ਸੀ? ਸਾਰੇ ਪਿੰਡ 'ਚ ਇੱਕ ਨੂੰ ਵੀ ਨਹੀਂ ਆਉਂਦੀ ਗੀ। ਚਾਰ ਪੰਜ ਹਜ਼ਾਰ ਦਾ ਹਰੇ
ਉਹ ਕਹਿੰਦੇ ਨਾਲੇ ਕਹਿੰਦੇ ਫ੍ਰੀ ਦੀਆਂ ਚੀਜ਼ਾਂ ਮਾੜੀਆਂ ਹੁੰਦੀਆਂ।
ਫਰੀ ਦੇ ਲੋਕਾਂ ਨੂੰ, ਗਰੀਬਾਂ ਨੂੰ ਕਾਹਦੀਆਂ ਮਾੜੀਆਂ?
ਤੇ ਫ੍ਰੀ ਇਹ ਤਾਂ ਰੋਜ਼ ਕਹਿੰਦੇ ਆ- ਆ- ਆਪਦੇ ਕਾਰਖਾਨੇ ਦੇ ਬਿੱਲ ਮਾਫ ਕਰਾ ਲਏ ਤੇ ਆਹ ਕਰਜ਼ੇ ਮਾਫ ਕਰਾ ਲਏ, ਤੇ ਉਹ ਵੀ ਫ੍ਰੀ 'ਚ ਹੀ ਹੁੰਦੇ ਉਹਨਾਂ ਨੂੰ ਵੀ।
ਹੂੰ
ਅਡਾਨੀ ਅੰਬਾਨੀ ਨੂੰ ਇੰਨਾ ਕੋ ਸਾਰਾ ਕੁਝ ਹੀ ਮਾਫ ਹੋਈ ਜਾਂਦਾ।
ਹੂੰ
ਕਿਤੇ ਸੋਲਾਂ ਸੌ ਕਰੋੜ ਆਰ ਕਰਤਾ, ਕਿਸੇ ਨੂੰ ਕਿੰਨਾ ਸੌ ਕਰਤਾ, ਤੇ ਗਰੀਬਾਂ ਦਾ ਕੋਈ ਆਟਾ ਦਾਲ ਕੀ ਪੰਜ ਕਿਲੋ ਕਣਕ ਮਹੀਨੇ ਦੀ ਕੀ ਕਣਕ ਹੈ ਇਹ? ਇਹਨਾਂ ਗੁਜ਼ਾਰਾ ਚੱਲ ਸਕਦਾ?
ਹੂੰ।
ਇਹ ਤਾਂ ਐਵੇਂ ਹੀ ਹੈ ਕੋਈ ਜਿਵੇਂ ਬਰਾਉਂਦੇ ਹੁੰਦੇ ਆਪਾਂ ਕਿਸੇ ਨੂੰ ਨਾ, ਇਹ ਤਾਂ ਮਿੱਠੀਆਂ ਟੋਫੀਆਂ ਹੀ, ਇਹਦੇ ਨਾਲ ਕੋਈ ਲੋਕਾਂ ਦੀ।
ਅਕਾਲੀ ਦਲ ਦੇ ਕੰਮਾਂ ਨੂੰ ਕਿਵੇਂ ਦੇਖਦੇ ਹੋ?
ਠੀਕ ਆ, ਉਹਦੇ ਮੁਤਾਬਕ ਉਹ ਮੌਕੇ ਦਾ ਜਿਵੇਂ ਕਿਸਾਨਾਂ ਨੂੰ ਟਿਊਬਵੈੱਲ ਦਿੱਤੇ, ਉਹ ਤਾਂ ਠੀਕ ਕੀਤੇ ਉਸ ਮੁਤਾਬਕ।
ਬਾਅਦ ਚ ਕੰਮ ਨਹੀਂ ਹੋਇਆ।
ਬਾਅਦ ਚ ਕੰਮ ਜੇ ਉਹਨਾਂ ਦੇ ਕੰਮ ਹੋਏ ਹੁੰਦੇ ਪੂਰੇ ਹੀ, ਤੇ ਫਿਰ ਲੋਕ ਉਹਨਾਂ ਨੂੰ ਵੋਟਾਂ ਕਿਸੇ
ਅੱਛਾ, Faridkot ਦੇ ਲੋਕ ਕੀ ਲੱਗਦਾ ਹੈ ਹਲਕੇ ਦੇ ਵੀ Karamjeet Anmol ਦੇ ਮੂੰਹ ਨੂੰ ਵੋਟਾਂ ਪਾਉਣਗੇ, ਭਗਵੰਤ ਮਾਨ ਦੇ ਮੂੰਹ ਨੂੰ?
ਭਗਵੰਤ ਮਾਨ।
ਅੱਛਾ।
ਚਿਹਰਾ ਭਗਵੰਤ ਮਾਨ ਹੀ ਆ।
ਅੱਛਾ।
ਹਾਂ, ਪੰਜਾਬੀ ਦੀ ਜਿਹੜੀ ਪਸੰਦ ਆ ਨਾ, ਉਹ ਭਗਵੰਤ ਮਾਨ ਦਾ ਲਹਿਜਾ ਬੋਲਣ ਦਾ, ਬਾਕੀ ਭ੍ਰਿਸ਼ਟਾਚਾਰੀ ਬੰਦਾ ਵੀ ਨਹੀਂ।
ਹਾਂ, ਠੀਕ ਹੈ।
ਜਿਵੇਂ ਬਾਦਲ ਵਰਗਿਆਂ ਨੇ ਕਿੰਨਾ ਕਿੰਨਾ ਟਰਾਂਸਪੋਰਟ ਆ, ਸਾਰਾ ਕੁਛ ਆਪ ਖਰੀਦ ਲਿਆ, ਇਹਨੇ ਇਹੋ ਜਿਹਾ ਕੁਛ ਤਾਂ ਨਹੀਂ ਕੀਤਾ ਨਾ।
ਨਹੀਂ, ਉਹਦਾ ਜਦੋਂ ਅਕਾਲੀ ਦਲ ਦਾ ਰਾਜ ਸੀ, ਉਹ ਕਹਿੰਦੇ ਸੀ, ਨਾਅਰਾ ਸੀ ਉਹਨਾਂ ਦਾ ਵੀ ਰਾਜ ਨਹੀਂ ਸੇਵਾ।
ਉਹ ਸਾਰੇ ਕਹਿੰਦੇ ਨੇ ਸੇਵਾ ਹੀ ਆ, ਪਰ ਉਹਨਾਂ ਦਾ ਕੰਮ ਦੱਸਦੇ ਆ। ਕੋਈ ਸ਼ਹਿਰ ਛੱਡਿਆ ਜਿੱਥੇ ਉਹਨਾਂ ਦਾ ਹੋਟਲ ਹੈ ਨਹੀਂ, ਚਾਹੇ ਟਰਾਂਸਪੋਰਟ ਹੈ ਨਹੀਂ, ਕੀ ਸਾਰਾ ਕੁਝ ਖਰੀਦ ਲਿਆ ਉਹਨਾਂ ਨੇ, ਛੱਡਿਆ ਹੀ ਨਹੀਂ ਲੋਕਾਂ ਕੋਲ ਤਾਂ।
ਹੂੰ।
ਸਰਕਾਰ ਤਾਂ ਇਹ ਠੀਕ ਹੈ ਜੀ।
ਸਰਕਾਰ ਠੀਕ ਹੈ?
ਹਾਂਜੀ, ਕਾਂਗਰਸ ਦੇ ਅਕਾਲੀ ਹੁੰਦੇ, ਸਾਡੀ ਕੁੜੀ ਮਾਸਟਰੀ ਨਾਲ ਲੱਗੀ ਪਟਵਾਰੀ, ਕਿਸੇ ਹਾਥ ਲੱਗਦੀ ਨਹੀਂ ਸੀ।
ਉਹ ਵੀ ਕਹਿੰਦੇ ਸੀ ਬਹੁਤ ਨੌਕਰੀਆਂ ਦਿੱਤੀਆਂ।
ਉਹਨੂੰ ਗੱਪਾਂ ਦਾ ਮੈਂ ਕਹਿ ਦਿੰਦਾ,
ਹੂੰ
ਜੇ ਗੱਪ ਮਾਰਨੇ। ਸਾਡੇ ਪਿੰਡ ਤਿੰਨ ਮੁੰਡੇ ਰੱਖੇ ਬਾਦਲ ਸਰਕਾਰ ਨੇ, ਤਿੰਨੇ ਮੁੰਡੇ ਡਾਕੂਮੈਂਟ ਪੈਸੇ ਲੈ ਕੇ ਰੱਖੇ ਸੀ।
ਹੂੰ। ਪੈਸੇ ਲੈਂਦੇ।
ਹਾਂ, ਇਹਨਾਂ ਕਿ ਅਸੀਂ ਤਾਂ ਦਫ਼ਤਰ ਜਾ ਕੇ ਨਹੀਂ ਵੇਖਿਆਗਾ।
ਹੂੰ। ਅੱਛਾ।
ਸਾਡੀ ਕੁੜੀ ਨਾਂ ਦਿਆ ਗਿਆ,
ਅੱਛਾ, ਠੀਕ ਹੈ।
ਜਮਾ ਗਰੀਬ ਘਰ ਹੈ।
ਅੱਛਾ, ਉਹਦੇ ਕੀ ਮੰਮੀ ਡੈਡੀ ਕੀ ਕਰਦੇ ਕੁੜੀ ਦੇ?
ਉਹ ਹੱਡਾ ਦਾ ਭਾਈ ਵਾਹੀ ਤਾਂ ਕਿੱਲਾ ਕੁ ਜ਼ਮੀਨ ਹੀ ਹੈ।
ਅੱਛਾ। ਅੱਛਾ, ਤੇ ਕਾਂਗਰਸ ਦੇ ਬਾਪੂ ਕਿਵੇਂ ਦੇਖਦੇ ਹੋ ਕੰਮ ਧੰਦੇ?
ਕੰਮ ਇਹਨਾਂ ਕਾਲੇ ਨਾਲ ਉਹਨਾਂ ਚੰਗੇ ਸੀ,
ਅੱਛਾ, ਅਕਾਲੀਆਂ ਨਾਲੋਂ ਕਾਂਗਰਸਾਂ ਦੇ ਚੰਗੇ।
ਉਹਨਾਂ ਐ ਚੰਗੇ ਸੀ।
ਹੂੰ
ਉਹਨਾਂ ਲੋਕਾਂ ਨੂੰ ਰੁਜ਼ਗਾਰ ਜੇ ਤਾਂ ਪੈਸਾ ਪੁਸਰਾ ਬਣਨ ਲਾ ਉਹੀ ਦੇਖੋ, ਉਹਦੇ ਡੂਢ ਡੂਢ ਸੌ ਪੈਸਾ ਵੱਧੀ ਸੀ ਤੇ ਸਾਲ ਤੇ ਸੱਤ ਦਾ ਦਿੰਦੇ, ਪੰਜ ਮਹੀਨੇ ਖਾ ਜਾਂਦਾ ਮਾਰ ਬੇਟਾ ਸਾਹਿਬ ਆ।
ਹੂੰ।
ਯਾਰ, ਅਸਲ ਵਿੱਚ ਨਾ ਟਰਸਟ ਹੀ ਹੈ ਨਹੀਂ ਕਿਸੇ ਵੀ ਬੰਦੇ।
ਕਿਉਂ, ਨਵੀਂ ਸਰਕਾਰ ਤੋਂ ਵੀ ਮੋਹ ਭੰਗ ਹੋ ਗਿਆ?
ਹਾਂ, ਇਹ ਨਵੀਂ ਸਰਕਾਰ ਵੀ ਠੀਕ ਆ ਆਪਦੇ ਥਾਂ, ਪਰ ਹਜੇ ਕੋਈ ਇੱਕ ਤਾਂ ਸੀਟ ਰਿਜ਼ਰਵ ਕਰਕੇ ਕੋਈ ਸਾਡੇ ਨਹੀਂ ਨਾ ਕੋਈ ਪਿੰਡ 'ਚ ਅਜੇ ਤੱਕ ਨਾ ਕੋਈ ਲੀਡਰ ਆਇਆ ਐਵੇਂ ਆਖ ਦਈਏ,
ਅੱਛਾ।
ਤੇ ਲੋਕ ਚੁੱਪ ਜਿਹੇ ਬੈਠੇ ਐ।
ਅਕਾਲੀ ਦਲ ਦਾ ਜਿਹੜਾ ਉਮੀਦਵਾਰ ਆਇਆ ਰਾਜਵਿੰਦਰ ਸਿੰਘ
ਉਹ ਆਉਣਾ ਇੱਕ ਦਿਨ 'ਚ।
ਆਉਣਾ।
ਹਾਂ, ਟਾਈਮ 'ਚ ਕਰਿਆ ਹੋਇਆ
ਬੀਜੇਪੀ ਦਾ ਕਿਵੇਂ ਲੱਗਦਾ?
ਬੀਜੇਪੀ ਦਾ ਸਾਡੇ ਇੱਧਰ ਤਾਂ ਹੈ ਨਹੀਂ ਗਾ ਜੀ ਕੁਛ।
ਬੀਜੇਪੀ ਦਾ ਹੈ ਨਹੀਂ, ਇਹ ਗੱਲ ਤਾਂ।
ਆਮ ਆਦਮੀ ਪਾਰਟੀ ਦੇ ਕੰਮ ਕਿਵੇਂ ਦੇਖਦੇ ਹੋ?
ਆਮ ਪਾਰਟੀ ਦੇ ਵਧੀਆ ਕੰਮ ਕੀਤੇ ਆ ਉਹਨੇ ਵੀ ਬਾਈ, ਵਧੀਆ ਜਵਾਕਾਂ ਨੂੰ ਨੌਕਰੀਆਂ ਦਿੱਤੀਆਂ, ਬਹੁਤ ਵਧੀਆ ਕੀਤਾ ਉਹਨੇ ਵੀ। ਸਾਡੇ ਦੋ ਮੁੰਡੇ ਲੱਗ ਗਏ ਜੀ। ਇਹ ਮੈਟ ਦੇ ਹਿਸਾਬ ਨਾਲ ਮਿਲ ਗਿਆ। ਸਾਡੇ ਤਾਂ ਪਹਿਲਾਂ ਸਾਡੇ ਦੋ ਜਵਾਕ ਲੱਗ ਗਏ ਜੀ ਹੁਣ ਵਧੀਆ।
ਅੱਛਾ।
ਨਸ਼ਾ ਤਾਂ ਰੁਕਿਆ ਨਹੀਂ, ਇਹਦਾ ਜ਼ੋਰ ਲਾ ਦੇ ਨਾ ਰੁਕੇ।
ਅੱਛਾ ਅੱਛਾ, ਕਾਰਨ ਕੀ ਹੈ ਇਹ?
ਨਸ਼ਾ ਰੁ- ਨਸ਼ਾ ਤਾਂ ਰੁਕੂਗਾ Amritpal ਜਿੱਤਿਆ ਤਾਂ, ਹੋਰ ਨਹੀਂ ਰੁਕਦਾ ਕੋਈ।
ਅੱਛਾ, ਉਹ ਰੋਕਦਾ ਨਹੀਂ?
ਨਾ।
ਉਹ ਕਹਿੰਦਾ, ਉਹ ਤਾਂ ਕਹਿੰਦਾ ਗਰਮ ਗੱਲਾਂ ਕਰਦਾ ਪਾਰਟੀਆਂ ਕਹਿੰਦੀਆਂ।
ਗਰਮ ਤਾਂ ਕਰਦਾ ਯਾਰ, ਗਰਮ ਵੀ ਬਿਨਾਂ ਲੋਟ ਨਹੀਂ ਹੁੰਦੇ ਲੋਕ।
ਅੱਛਾ, ਸਿੱਧੇ ਨਹੀਂ ਹੁੰਦੇ। ਅੱਛਾ, ਉਹ ਦੂਜੀਆਂ ਪਾਰਟੀਆਂ ਕਹਿੰਦੀਆਂ ਨਾ ਵੀ ਮਾਹੌਲ ਖਰਾਬ ਹੋ ਜੂ ਜੇ Amritpal ਆ ਗਿਆ ਫਲਾਨਾ ਹੈ।
ਨਹੀਂ ਹੁੰਦੀ, ਨਹੀਂ ਹੁੰਦਾ ਨਾ।
ਮਾਹੌਲ ਨਹੀਂ ਖਰਾਬ ਹੁੰਦਾ
ਉਹ ਯਾਰ ਪ੍ਰਚਾਰ ਚੰਗਾ ਕਰਦਾ, ਅੰਮ੍ਰਿਤ ਛਕਾਉਂਦਾ ਜਵਾਕਾਂ ਨੂੰ, ਨਸ਼ਿਆਂ ਤੋਂ ਬਚਾਉਂਦਾ ਹੈ।
ਹਾਂ ਹਾਂ।
ਹੋਰ ਕੀ ਕਰੇ? ਇਹ ਤਾਂ ਐਂ ਆਖੀ ਜਾਂਦੇ ਵੀ ਉਹ ਐਂ ਕਰੂ, ਉਹ ਕਰੂ।
ਇਹ ਵੀ ਕਹਿੰਦੇ ਸੇਵਾ ਕਰਦੇ ਆ, ਰਾਜ ਨਹੀਂ ਸੇਵਾ ਅਕਾਲੀ ਦਲ ਵਾਲੇ ਕਹਿੰਦੇ ਸੀ।
ਸੇਵਾ ਤਾਂ ਕਰੀਏ ਇਹਨਾਂ ਤੇ ਬਹੁਤ ਪੈਸੇ ਚੰਗੇ ਬਣੇ, ਸੇਵਾ ਵੀ ਕਰੀਏ।
ਉਹ ਦਿਨ ਰਾਤ ਕਹਿੰਦੇ ਲੋਕਾਂ ਪਿੱਛੇ ਅਸੀਂ ਤੁਰੇ ਫਿਰੇ ਕਰੇ।
ਨਹੀਂ ਕਰਦੇ, ਕਰਿਆ ਕਰੇ। ਪਹਿਲਾਂ ਦਾ ਕੰਮ ਕਰੇ
ਅੱਛਾ
ਇਹ ਸੇਵਾ ਕਰੀ ਹੈ ਬਾਈ ਪਹਿਲਾਂ ਇਹ।
ਬਾਲ ਵੇਲੇ।
ਅੱਛਾ, ਪਿੱਛੇ ਕਿਉਂ ਚਲੀ ਗਈ? ਪੰਜ ਵਾਰੀ ਮੁੱਖ ਮੰਤਰੀ ਰਹੇ ਬਾਦਲ ਸਾਹਿਬ।
ਉਹ ਪਿੱਛੇ ਉਹ ਚਲੀ ਗਈ ਹੈ, ਬੇਅਦਬੀ ਨੇ ਮਾਰਤੇ ਸੀ, ਬੇਅਦਬੀ ਕਰਾ ਤੀ ਉੱਥੇ, ਉਹਨੇ ਮਾਰਤੇ।
ਅੱਛਾ, ਤੇ ਕੇਜਰੀਵਾਲ ਸਾਹਿਬ ਕਹਿੰਦੇ ਚੌਵੀ ਘੰਟਿਆਂ 'ਚ ਇਨਸਾਫ ਦੇ ਦੂੰਗਾ ਮੈਂ।
ਹੋਰ ਵੀ ਆਹ ਕੇਜਰੀਵਾਲ ਨਹੀਂ ਦੇ ਸਕਦਾ।
ਇਹ ਨਵੀਂ ਸਰਕਾਰ ਨੇ ਵੀ ਇਨਸਾਫ ਨਹੀਂ ਦਿੱਤਾ ਬੇਅਦਬੀ ਦਾ।
ਹੂੰ ਹੂੰ।
ਤਾਂ ਵਿਰੋਧ ਕਰਨ ਦੇ ਤਰੀਕੇ ਦੇ ਵੀ ਸਵਾਲ ਉੱਠਦੇ ਆ ਵੀ ਜਿਹੜਾ ਵਿਰੋਧ ਤਰੀਕਾ ਨਹੀਂ ਹੈਗਾ, ਵੀ ਸਵਾਲ ਜਵਾਬ ਕਰਨੇ ਚਾਹੀਦੇ ਆ, ਉਹਨਾਂ ਨੂੰ ਪ੍ਰਚਾਰ ਦਾ ਅਧਿਕਾਰ ਹੈਗਾ।
ਹੂੰ ਹਾਂ,
ਇਹ ਗੱਲਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਜਿਹੜਾ ਰੋਕਣ ਦਾ ਵੀ ਅਧਿਕਾਰ ਵੱਖੋ ਵੱਖਰਾ ਹੁੰਦਾ ਹੈ। ਇੱਕ ਤਾਂ ਊਂ ਰੋਕਦੇ ਨੇ ਭਾਈ ਇੱਥੇ ਟੰਬਾ ਲਾ ਤਾ ਜਾਂ ਰੱਸਾ ਬੰਨ੍ਹਤਾ, ਕਿੱਲ ਲਾ ਦਿਓ, ਤਾਰਾਂ ਲਾ ਦਿਓ, ਪੱਕੇ ਨਾਕੇ ਲਾ ਦਿਓ, ਇਹ ਰੋਕਣ ਦੇ ਅਧਿਕਾਰ ਹੈਗੇ?
ਹੂੰ ਠੀਕ ਹੈ।
ਇਹ ਦੱਸਣ।
ਉਹ ਮਸਲੇ ਤੇ ਜੇ ਹੁਣ ਦੁਬਾਰੇ ਸੰਘਰਸ਼ ਚੱਲਿਆ।
ਜੇ ਉਹ ਨਾ ਇਹ ਕੁਛ ਕਰਦੇ ਤਾਂ ਇਹ ਵੱਖਰੇ ਹੋ ਜਾਂਦੇ ਕੰਮ। ਫਿਰ ਉਹਨਾਂ ਨੂੰ ਕਹਿੰਦੇ ਭਾਈ ਆਇਓ ਚਾਹ ਪਾਣੀ ਪੀਓ, ਚੱਲ ਵੋਟ ਅਸੀਂ ਆਪਦੇ ਹਿਸਾਬ ਨਾਲ ਪਾ ਦਿਆਂਗੇ।
ਹੂੰ ਹਾਂ।
ਪਰ ਜੋ ਜਿਹਾ ਕੰਮ ਹੁਣ ਉਹ ਜਿਹਾ ਹੀ ਮਿਲੂਗਾ।
ਅੱਛਾ, ਜਦੋਂ ਦੁਬਾਰੇ ਸੰਘਰਸ਼ ਚੱਲਿਆ ਜੀ, ਤੁਹਾਨੂੰ ਕੀ ਲੱਗਦਾ ਦੂਜੀਆਂ ਜਾਂ ਪਹਿਲਾਂ ਵਾਲੇ ਸੰਘਰਸ਼ 'ਚ ਵੀ ਅਕਾਲੀ ਦਲ, ਬੀਜੇਪੀ ਤੋਂ ਬਿਨਾਂ ਅਕਾਲੀ ਦਲ, ਕਾਂਗਰਸ, ਆਪ ਵਾਲਿਆਂ ਨੇ ਕਿੰਨਾ ਕੁ ਸਾਥ ਦਿੱਤਾ ਕਿਸਾਨਾਂ ਦਾ?
ਹੂੰ ਅਸੀਂ ਤਾਂ ਆਪ ਦਾ ਕਹਿ ਸਕਦੇ ਵੀ ਅਸੀਂ ਪੂਰਾ ਸਾਥ ਦਿੱਤਾ ਹੈ। ਅਕਾਲੀ ਦਲ ਤਾਂ ਇੱਥੇ ਸਾਡੇ ਡਿੰਪੀ ਢਿੱਲੋਂ ਬੱਸ ਉਹਨੇ ਜਮਾਂ ਰਸ਼ਕਾ ਬਣਾਤਾ ਸੀਗੀ, ਰੋਜ਼ ਜਾਂਦੀ ਆਉਂਦੀ, ਸੱਠ ਲੱਖ ਦਾ ਤੇਲ ਵਾਲਿਆ ਸੀ ਉਹਨੇ, ਟਾਇਰ ਤੇ ਘਸਾਈ ਤਾਂ ਵੱਖਰੀ ਸੀਗੀ।
ਪਾਰਟੀਆਂ। ਅੱਛਾ ਅੱਛਾ, ਉੱਥੇ ਪਹਿਲੇ ਸੰਘਰਸ਼ 'ਚ।
ਪਹਿਲੇ 'ਚ ਜਾਂਦੀ ਰਹੀ ਆ, ਸਾਰੇ ਲੋਕਾਂ ਨੂੰ ਪੁੱਛ ਲਓ,
ਹੂੰ ਹੂੰ
ਹੁਣ ਵੀ ਜਾਂਦੇ ਹੀ ਆ ਲੋਕ, ਹੁਣ ਵੀ ਜਾਂਦੇ ਹੀ
ਹੁਣ ਵੀ ਜਾਂਦੇ ਆ।
ਹੂੰ
ਆ, ਵਾਰਿਆ ਕੰਮ ਕਰਕੇ ਚੰਗੇ ਲੋਕ ਵੀ ਜਾਂਦੇ ਹੀ ਆ, ਸਾਰੇ ਨਹੀਂ ਜਾਂਦੇ, ਸਾਰੀਆਂ ਪਾਰਟੀਆਂ।
ਹਾਂ, ਤੇ ਉਦੋਂ ਹਰਸਿਮਰਤ ਨੇ ਅਸਤੀਫਾ ਦਿੱਤਾ।
ਹੁਣ ਤਾਂ ਯਾਰ
ਹੂੰ ਉਹਦਾ ਕਹਿੰਦੇ
ਚਾਰ ਚਾਰ ਸਾਲ ਉਹ ਮੰਤਰੀ ਦਾ ਆਨੰਦ ਮਾਣਦੇ, ਉਹ ਵੀ ਦਿੱਤਾ ਉਹਨਾਂ ਨੇ ਅਸਤੀਫਾ।
ਹਾਂ, ਉਹਦਾ ਕਹਿੰਦੇ ਦਬਾਅ ਦਬਾਅ ਵੱਧ ਗਿਆ ਉਦੋਂ ਦਿੱਤਾ ਕਿਸਾਨਾਂ ਦਾ।
ਉਹ ਤਾਂ ਅਲਾਇੰਸ ਵੀ ਤੋੜਾ। ਕਾਹਦਾ ਦਬਾਅ ਵੱਧ ਗਿਆ? ਕਿਸਾਨਾਂ ਦਾ ਦਬਾਅ ਨਹੀਂ, ਕਿਸਾਨਾਂ ਦੇ ਨਾਲ ਸੀ।
ਠੀਕ ਹੈ।
ਹਾਂ, ਕਿਸਾਨਾਂ ਦਾ ਦਬਾਅ ਤਾਂ ਸਰਕਾਰ ਤੇ ਵੀ ਸੀਗਾ, ਉਹਨਾਂ ਦੇ ਨਾਲ ਸੀ ਕਿਸਾਨ।
ਹੂੰ ਹੋਰ ਮਸਲੇ ਵੀ ਉੱਠਦੇ, ਜਿਵੇਂ ਜਥੇਦਾਰ ਕੌਂਕੇ ਵਾਲੇ ਮਸਲਾ ਵੀ ਇਨਸਾਫ ਨਹੀਂ ਮਿਲਿਆ ਕਹਿੰਦੇ ਅਕਾਲੀ ਦਲ ਚ ਹੋਇਆ ਸੀਗਾ, ਨਕੋਦਰ ਵਾਲੀ ਬੇਅਦਬੀ ਸੀ, ਉਦੋਂ ਮੁੰਡੇ ਮਾਰੇ ਗਏ।
ਬੇਅਦਬੀਆਂ ਤੇ ਜੀ ਹੁਣ ਕਿਹੜਾ ਰੁਕ ਗਈਆਂ?
ਹੂੰ
ਉਹ ਤਾਂ ਉਹ ਮਾਰੇ ਗਏ ਕੌਂਕੇ ਵਰਗੇ ਮਾਰਤੇ, ਹੁਣ ਜਿਹੜੇ ਡਿਬਰੂਗੜ੍ਹ ਛੱਡ ਆਉਂਦੇ, ਇਹਨਾਂ ਦਾ ਕੀ ਕਸੂਰ ਸੀ? ਐਂ ਤਾਂ ਨਹੀਂ ਵੀ ਜੇ ਕਿਸੇ ਨੇ ਹੁਣ ਆਮ ਬੰਦਾ ਮਾਰਦਾ ਜਿਹੜਾ ਕੋਈ, ਉਹਨੂੰ ਤਾਂ ਦਸ ਸਾਲਾਂ ਦੀ ਸਜ਼ਾ ਹੁੰਦੀ ਆ ਜਾਂਦਾ। ਜੇ ਕੋਈ ਮੰਤਰੀ ਹੈ ਤਾਂ ਬੰਦਾ ਹੀ ਮੰਤਰੀ ਵੀ, ਉਹਨਾਂ ਨੂੰ ਉਮਰ ਉਮਰ ਕੈਦ ਆ ਤੀਹ ਤੀਹ ਸਾਲ, ਪੈਂਤੀ ਪੈਂਤੀ ਸਾਲ ਹੋ ਗਏ। ਹੈ ਤਾਂ ਬੰਦੇ ਹੀ ਮੰਤਰੀ ਹੋ ਗਿਆ ਤਾਂ ਕੀ ਹੋ ਗਿਆ?
ਉਹ ਨਵੀਂ ਸਰਕਾਰ ਦਾ ਕਾਹਦਾ ਭਰਾਵਾ ਸਾਡਾ? ਮੈਂ ਦੱਸਾਂ ਤੁਹਾਨੂੰ, ਕਸੂਰ ਸਾਡੇ ਲੋਕਾਂ ਦਾ ਵੀ ਹੈਗਾ।
ਕਿਵੇਂ?
ਤੇਰਾ ਜੀ ਕਰਦਾ ਚਿੱਟਾ ਖਾਣੇ ਨੂੰ?
ਨਾ।
ਇਸ ਤੇਰੀ ਜਦੋਂ ਤੇਰੀ ਤੇ ਮੇਰੀ ਜੀਭ ਮੂਦਦੀ ਹੋਈ ਨਾ, ਉਦੋਂ ਖਾਵਾਂਗੇ ਚਿੱਟਾ।
ਹੂੰ
ਐ ਕੌਣ ਕਿਸੇ ਦੇ ਮੂੰਹ 'ਚ ਪਾਜੂ ਯਾਰ? ਸਾਡੇ ਆਪ ਦੀਆਂ ਕਰਤੂਤਾਂ ਮਾੜੀਆਂ। ਆ ਜਿਹੜੀ ਤੂੰ ਰਿਸ਼ਵਤ ਦੀ ਗੱਲ ਕਰਦੇ ਤੁਸੀਂ, ਅਸੀਂ ਕਿਉਂ ਦਿੰਦੇ? ਜਾਲੀ ਕੰਮ ਕਰਾਉਣੇ ਉਹਨਾਂ ਤੋਂ ਜਾ ਜਾ ਆ ਸਾਡਾ ਇੰਤਕਾਲ ਜਾਣ ਕੇ ਕਰਦੇ, ਤੂੰ ਲੈ ਲੈ ਲੱਖ ਰੁਪਈਆ ਹੈ ਆ, ਕੱਢੀਆਂ ਤਾਂ ਗਾਲਾਂ ਹੁੰਦੀਆਂ, ਤੂੰ ਇਹਨੂੰ ਅੰਦਰ ਕਰ ਦੇ, ਆ ਲੈ ਲੈ ਦੋ ਹਜ਼ਾਰ ਰੁਪਈਆ।
ਹੂੰ ਹੂੰ
ਕਰਤੂਤਾਂ ਤਾਂ ਸਾਡੀਆਂ ਮਾੜੀਆਂ, ਇਕੱਲੀ ਸਰਕਾਰ ਵੀ ਨਹੀਂ ਮਾੜੀ ਏਡੀ, ਕੋਈ ਵੀ ਆ ਭਾਵਾਂ ਸਾਡੇ ਲੋਕ ਵੀ ਮਾੜੇ ਆ।
ਹੂੰ।
ਇਹਨਾਂ 'ਚ ਪੈਂਹਠ ਪੈਸੇ ਸਾਡਾ ਹੱਥ ਹੈ ਇਹਨਾਂ ਦਾ ਆ ਰਿਸ਼ਵਤ ਦੇਣ 'ਚ।